ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ। ਓੰਕਾਰ ਏਕ ਧੁਨ ਏਕੈ, ਏਕੈ ਰਾਗ ਅਲਾਪੈ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਓੰਕਾਰ ਏਕ, ਇੱਥੇ ਠਮਕ ਲੱਗੇਗੀ। ਧੁਨ ਏਕੈ, ਇੱਥੇ ਵਿਸਰਾਮ ਹੈ। ਏਕੈ ਰਾਗ ਅਲਾਪੈ।
ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੈ।
ਵਿਆਪੇ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਪਾਠ ਹੈ। ਏਕਾ ਦੇਸੀ ਵੱਖਰਾ ਹੀ ਪਾਠ ਕਰਨਾ, ਇਕਾਦਸ਼ੀ ਨਹੀਂ ਕਹਿਣਾ। ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੇ।
ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੇ। ਏਕਾ ਸੁਰਤ ਏਕ ਹੀ ਸੇਵਾ।
ਏਕਾ ਸੁਰਤ ਏਕਾ ਹੀ ਸੇਵਾ।
ਏਕਾ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਭਲੋ ਭਲੋ ਰੇ ਕੀਰਤਨੀਆ।
ਭਲੋ ਭਲੋ, ਇੱਥੇ ਵਿਸਰਾਮ। ਰੇ ਕੀਰਤਨੀਆਂ।
ਰਾਮ ਰਮਾ ਰਾਮ ਰਮਾ ਰਾਮਾ ਗੁਣ ਗਾਵ, ਛੋੜ ਮਾਇਆ ਕੇ ਧੰਦ ਸੁਆਵ। ਰਹਾਉ।
ਜੀ ਸੁਆਉ ਹੈ, ਧੰਦ ਸੁਆਉ।
ਪੰਚ ਪੰਚ ਵਿਚਿੱਤਰ ਕਰੇ ਸੰਤੋਖਾ।
ਬਚਿੱਤਰ ਨਹੀਂ ਹੈ, ਚੱਚਾ ਤਾਂ ਹੈ ਹੀ ਨਹੀਂ ਵਿੱਚ। ਬਚਿੱਤਰ।
ਪੰਚ ਵਿਚਿੱਤਰ ਕਰੇ ਸੰਤੋਖਾ।
ਹਾਂ, ਰਾਰਾ ਵੀ ਹੇਠਾਂ ਤੱਤੇ ਦੇ ਲਾਉਣਾ ਹੈ। ਬਚਿੱਤਰ, ਤਰ ਦੀ ਆਵਾਜ਼ ਆਉਣੀ ਚਾਹੀਦੀ ਹੈ।
ਸਾਤ ਸੁਰਾ ਲੈ ਚਾਲੈ।
ਪੰਚ ਬਚਿੱਤਰ ਕਰੇ ਸੰਤੋਖਾ, ਸਾਤ ਸੁਰਾ ਲੈ ਚੱਲੈ।
ਬਾਜਾ ਮਾਣ ਤਾਣ ਤਜ ਤਾਨਾ, ਪਾਉ ਨ ਬੀਗਾ ਘਾਲੈ।
ਪਾਉ, ਇੱਥੇ ਯਮਕ ਲੱਗੇਗੀ, ਨਾ ਬੀਗਾ ਘਾਲੈ।
ਫੇਰੀ ਫੇਰ ਨਾ ਹੋਵੈ ਕਬ ਹੀ।
ਫੇਰੀ ਨਹੀਂ ਕਹਿਣਾ, ਫੱਫਾ। ਫੇਰੀ ਫੇਰ ਨਾ ਹੋਵੈ ਕਬ ਹੀ।
ਫੇਰੀ ਫੇਰ ਨਾ ਹੋਵੈ ਕਬ ਹੀ। ਏਕ ਸ਼ਬਦ ਬੰਦ ਪਾਲੈ। ਨਾਰਦੀ ਨਰਹਰ ਜਾਣ ਹਦੂਰੇ।
ਨਾਰਦੀ ਪਦ ਤੇ ਵਿਸਰਾਮ ਲਾ ਦੇਣਾ ਹੈ। ਨਾਰਦੀ ਨਰਹਰ ਜਾਣ ਹਦੂਰੇ।
ਘੂੰਗਰ ਨਿਰਤਕਾਰੀ ਜਨਮ ਨ ਆਵੈ।
ਕਿੱਥੇ ਚਲੇ ਗਏ ਬਾਬਾ ਜੀ?
ਘੂੰਗਰ ਖੜਕ ਤਿਆਗ ਵਿਸੂਰੇ।
ਘੂੰਗਰ, ਹਾਂਜੀ, ਘੂੰਗਰ ਖੜਕ ਤਿਆਗ ਵਿਸੂਰੇ ਅਗਲੀ ਪੰਕਤੀ ਤੇ ਚਲੇ ਗਏ ਸੀ ਤੁਸੀਂ।
ਸਹਿਜ ਆਨੰਦ ਦਿਖਾਵੈ ਭਾਵੈ, ਇਹੋ ਨਿਰਤਕਾਰੀ ਜਨਮ ਨ ਆਵੈ। ਜੇ ਕੋ ਆਪਣੇ ਠਾਕੁਰ ਭਾਵੈ।
ਆਪਣੇ, ਜੇ ਕੋ ਆਪਣੇ ਠਾਕੁਰ ਭਾਵੈ।
ਕੋਟ ਮਦ ਇਹੋ ਕੀਰਤਨ ਗਾਵੈ, ਸਾਧ ਸੰਗਤ ਕੀ।
ਇਹਨੂੰ ਸ਼ੁੱਧ ਕਰੋ ਪਦ ਨੂੰ, ਕੀਰਤਨ ਨਹੀਂ ਕਹਿਣਾ, ਕੀਰਤਨ ਬੜੀ ਵਾਰ ਆਊਗਾ, ਬਿਹਾਰੀ ਨਾਲ ਬੋਲਣਾ ਹੈ, ਕੀਰਤਨ।
ਕੀਰਤਨ।
ਆਮ ਅਸੀਂ ਕੀਰਤਨ ਹੀ ਕਹਿ ਜਾਂਦੇ।
ਕੋਟ ਮਦ ਇਹੋ ਕੀਰਤਨ ਗਾਵੈ, ਸਾਧ ਸੰਗਤ ਕੀ ਜਾਵੋ ਟੇਕ। ਕਹੋ ਨਾਨਕ ਤਿਸ ਕੀਰਤਨ ਏਕ।
ਰਾਮ ਕਲੀ ਮਹੱਲਾ ਪੰਜਵਾ। ਕੋਈ ਬੋਲੇ RAM RAM, ਕੋਈ ਖੁਦਾਇ, ਕੋਈ ਸੇਵੈ ਗੁਸਈਆ, ਕੋਈ ਅੱਲਾਹ।
ਹਾਂਜੀ, ਅੱਲਾਹ ਹੀ ਕਸ ਕੇ ਬੋਲਣਾ। ਕੋਈ ਸੇਵਾ ਗੁਸਈਆ, ਕੋਈ ਅੱਲਾਹ।
ਕਾਰਨ ਕਰਨ ਕਰੀਮ।
ਕਾਰਨ ਕਰਨ, ਇਥੇ ਵਿਸਰਾਮ, ਕਰੀਮ।
ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ। ਰਹਾਉ। ਕੋਈ ਨਾਵੈ ਤੀਰਥ, ਕੋਈ ਹਜ ਜਾਏ।
ਹੱਜ ਕਸ ਕੇ ਕਹਿਣਾ, ਨਾਵੈ ਭਾਰਾ ਬੋਲਣਾ ਹੈ।
ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ।
ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ। ਕੋਈ ਪਦ ਤੇ ਯਮਕਾਂ ਲੱਗਣਗੀਆਂ।
ਕੋਈ ਪੜੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੇਦ, ਕੋਈ ਕਹੈ ਤੁਰਕ।
ਇਹ ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ।
ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ, ਕੋਈ ਬਾਛੈ ਭਿਸਤ, ਕੋਈ ਸੁਰ ਗਿੰਦੂ।
ਕੋਈ ਸੁਰਗਿੰਦੂ, ਇਕੱਠਾ ਪਾਠ ਹੈ।
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਰਾਮਕਲੀ ਮਹੱਲਾ ਪੰਜਵਾ। ਪਵਨੈ ਮਹਿ ਪਵਨ ਸਮਾਇਆ।
ਜੋਤੀ ਮਹਿ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ। ਰੋਵਨ ਹਾਰੇ ਕੀ ਕਵਨ ਟੇਕ। ਕੌਣ ਮੁਆ ਰੇ ਕੌਣ ਮੁਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹੋ ਤਉ ਚਲਤ ਭਇਆ। ਆਮ ਇਹ ਕਹਿ ਜਾਂਦੇ ਹਨ, ਇਹੋ ਉਚਾਰਨ ਕਰਨਾ ਈੜੀ ਸਿਆਰੀ ਹੈ ਔਂਕੜ। ਇਹੋ ਤਉ ਚਲਤ ਭਇਆ। ਰਹਾਉ। ਅਗਲੀ ਕਿਛ ਖਬਰ ਨਾ ਪਾਈ। ਰੋਵਨਹਾਰ ਭੇ ਊਠ ਸਿਧਾਈ। ਰੋਵਨਹਾਰ ਭੇ, ਭੇ ਉਚਾਰਨ ਕਰਨਾ, ਭੇ ਨਹੀਂ ਕਹਿ ਦੇਣਾ ਲਾ ਲਾ ਕੇ। ਰੋਵਨਹਾਰ ਭੇ ਊਠ ਸਿਧਾਈ। ਭਰਮ ਮੋਹ ਕੇ ਬੰਦੇ ਬੰਦ। ਸੁਪਨ ਭਇਆ ਪਖਲਾਏ ਅੰਧ। ਪਖਲਾਏ ਇਕੱਠਾ ਹੀ ਪਾਠ ਉਚਾਰਨ ਕਰਨਾ। ਸੁਪਨ ਭਇਆ ਪਖਲਾਏ ਅੰਧ। ਇਹੋ ਤਉ ਰਚਨ ਰਚਿਆ ਕਰਤਾਰ। ਇਹ ਵੀ ਇਹੋ ਉਚਾਰਨ ਕਰਨਾ, ਆਮ ਪਾਠੀ ਸਿੰਘ ਇਹ ਬੋਲ ਜਾਂਦੇ ਨੇ। ਆਵਤ ਜਾਤ ਹੁਕਮ ਅਪਾਰ। ਨਹਿ ਕੋ ਮੂਆ ਨਾ ਮਰਣੈ ਜੋਗ। ਇਹ ਨਹਿ ਕੋ ਨਹੀਂ ਕਹਿਣਾ ਹੈ, ਨਹਿ ਪਦ ਤੇ ਯਮਕ ਲਾ ਕੇ ਬੋਲਣਾ। ਨਹਿ ਕੋ ਮੂਆ ਨਾ ਮਰਣੈ ਜੋਗ। ਨਹਿ ਬਿਨਸੈ ਅਬਿਨਾਸੀ ਹੋਗਾ। ਜੋ ਇਹੋ ਜਾਣਹੁ ਸੋ ਇਹੋ ਨਾਹੀ। ਜਾਣਨ ਹਾਰੇ ਕੋ ਬਲ ਜਾਉ। ਕਹੋ ਨਾਨਕ ਗੁਰ ਭਰਮ ਚੁਕਾਇਆ। ਗੁਰ ਭਰਮ ਨਹੀਂ ਕਹਿ ਦੇਣਾ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਕਹੋ ਨਾਨਕ ਗੁਰ ਭਰਮ ਚੁਕਾਇਆ। ਨਾ ਕੋਈ ਮਰੈ ਨਾ ਆਵੈ ਜਾਇਆ।
ਰਾਮਕਲੀ ਮਹੱਲਾ ਪੰਜਵਾ। ਜਪ ਗੋਬਿੰਦ ਗੋਪਾਲ ਲਾਲ, RAM ਨਾਮ ਸਿਮਰ ਤੂ ਜੀਵਹਿ।
RAM ਨਾਮ ਸਿਮਰ, ਇੱਥੇ ਠਮਕ, ਤੂੰ ਜੀਵੈ।
RAM ਨਾਮ ਸਿਮਰ ਤੂ ਜੀਵਹਿ, ਫਿਰ ਨਾ ਖਾਈ ਮਹਾਕਾਲ। ਰਹਾਉ। ਕੋਟ ਜਨਮ ਭ੍ਰਮ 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 ਆਇਓ।
ਕੋਟ ਜਨਮ ਭ੍ਰਮ ਭ੍ਰਮ, ਇੱਥੇ ਵਿਸਰਾਮ, ਭ੍ਰਮ ਆਇਓ।
ਵੱਡਾ ਭਾਗ ਸਾਧ ਸੰਗ ਪਾਇਓ। ਬਿਨ ਗੁਰ ਪੂਰੇ ਨਾਹੀ ਉਧਾਰ। ਬਾਬਾ ਨਾਨਕ ਬਾਬਾ ਨਾਨਕ ਆਖੈ ਇਹੋ ਵਿਚਾਰ।
ਆਖੈ। ਕੋਟ ਜਨਮ ਭ੍ਰਮ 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 ਆਇਓ।
ਵੱਡਾ
ਭਾਗ ਸਾਧ ਸੰਗ ਪਾਇਓ। ਬਿਨ ਗੁਰ ਪੂਰੇ ਨਾਹੀ ਉਧਾਰ। ਬਾਬਾ ਨਾਨਕ ਆਖੈ ਇਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।